ਕਿਸਾਨਾਂ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵਿਚਾਲੇ ਜ਼ਬਰਦਸਤ ਬਹਿਸਬਾਜ਼ੀ।
ਨਹੀਂ ਚਲੇਗੀ, ਨਹੀਂ ਚਲੇਗੀ।
ਇੱਕ ਦੂਜੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਪੁਲਿਸ ਵੀ ਮੌਜੂਦ, ਮਾਹੌਲ ਬਣਿਆ ਤਣਾਅਪੂਰਨ।
ਬਿਜਲੀ ਬੋਰਡ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵਿਚਾਲੇ ਜੰਮ ਕੇ ਹੰਗਾਮਾ ਹੋਇਆ, ਬਹਿਸਬਾਜ਼ੀ ਹੋਈ ਹੈ। ਇਸ ਤਣਾਅਪੂਰਨ ਬਣੇ ਮਾਹੌਲ ਨੂੰ ਲੈ ਕੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ, ਜਿਨ੍ਹਾਂ ਵੱਲੋਂ ਦੋਵਾਂ ਧਿਰਾਂ ਨੂੰ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਹੈ, ਪਰ ਬਾਵਜੂਦ ਇਸ ਦੇ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ।
ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰੀ ਚੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਚੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਖਰ ਕਿਉਂ ਇਹ ਵਿਵਾਦ ਭਖਿਆ, ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਜਾਣਕਾਰੀ ਮੁਤਾਬਕ ਗੁਰਦਾਸਪੁਰ ਦੇ ਪਿੰਡ ਗੋਹਤ ਪੋਕਰ 'ਚ ਬਿਜਲੀ ਮੁਲਾਜ਼ਮਾਂ ਵੱਲੋਂ ਇੱਕ ਕਿਸਾਨ ਦੇ ਘਰ ਛਾਪਾ ਮਾਰਿਆ ਗਿਆ। ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਮੁਤਾਬਕ ਕਿਸਾਨ ਵੱਲੋਂ ਬਿਜਲੀ ਦੀ ਚੋਰੀ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਵਿਭਾਗ ਦੇ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਤਾਰ ਕੱਟ ਦਿੱਤੀ ਤੇ ਕਿਸਾਨ ਨੂੰ ਮੋਟਾ ਜੁਰਮਾਨਾ ਲਗਾਉਣ ਦੀ ਗੱਲ ਕਹੀ ਗਈ। ਵਿਭਾਗ ਦੀ ਇਸ ਕਾਰਵਾਈ ਤੇ ਕਿਸਾਨ ਭੜਕ ਉੱਠੇ। ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਦਾ ਮੀਟਰ ਖਰਾਬ ਸੀ, ਧੱਕੇ ਨਾਲ ਚਿੱਪ ਵਾਲੇ ਮੀਟਰ ਵਿਭਾਗ ਵੱਲੋਂ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸਾਨ ਕਿਸੇ ਵੀ ਕੀਮਤ ਤੇ ਇਹ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣਗੇ। ਇਸ ਦੇ ਚੱਲਦੇ ਹੀ ਕਿਸਾਨਾਂ ਨੇ ਇਕੱਠੇ ਹੋ ਕੇ ਪਾਵਰ ਕਾਰਪੋਰੇਸ਼ਨ ਦਾ ਪੰਡੋਰੀ ਮਹੰਤਾ ਵਿਖੇ ਦਫ਼ਤਰ ਘੇਰ ਲਿਆ ਤੇ ਐਸਡੀਓ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ।
ਮੀਟਰ ਕਿਤੇ ਪੁਰਾਣਾ ਸੜਿਆ ਸੀ ਜਾਂ ਕੀ ਹਿਸਾਬ ਕਿਤਾਬ ਸੀ ਇਹਨਾਂ ਦਾ ਚੱਲਦਾ ਸੀ। ਮੀਟਰ ਲਾਉਣ ਜਾਂਦੇ ਸੀ ਚਿੱਪ ਵਾਲਾ। ਉਹ ਸਾਡੇ ਜਥੇਬੰਦਕ ਪਰਿਵਾਰ ਹੈ, ਚਿੱਪ ਵਾਲਾ ਮੀਟਰ ਨਹੀਂ ਲਾਉਣ ਦਿੰਦੇ। ਇਹਨਾਂ ਨੇ ਕੀ ਕੀਤਾ, ਅੱਜ ਅੱਗੇ ਦੋ ਤਿੰਨ ਵਾਰ ਗਏ, ਅਸੀਂ ਮੋੜੇ ਆ, ਮੈਂ ਖੁਦ ਮੋੜੇ ਆ ਵੀ ਨਹੀਂ ਭਾਈ, ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ। ਐਡੀਓ ਸਾਹਿਬ ਅੱਜ ਗਏ ਤੇ ਤਾਰਾਂ ਲਾਹ ਲਿਆਏ। ਮੈਂ ਗੱਲ ਕੀਤੀ ਆ, ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ, ਮੈਂ ਉੱਥੋਂ ਗੱਲ ਕੀਤੀ ਵੀ ਐਡੀਓ ਸਾਹਿਬ ਤਾਰਾਂ ਨਾ ਲਾਓ, ਕਿਤੇ ਕਾਨੂੰਨ ਨੀਗਾ ਵੀ ਕਿਸੇ ਨੂੰ ਹਨੇਰੇ 'ਚ ਭਾਲਣਾ। ਇੱਕ ਮੇਰੇ ਸਿਰ ਤੇ ਆ ਨੰਗਾ ਜੋੜ, ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ੍ਹ ਹੈ, ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ, ਤੇ ਇੱਥੇ ਜੋੜ ਨੰਗਾ ਹੀ, ਤੇ ਪਿੰਡਾਂ ਦੇ ਵਿੱਚ ਕੀ ਕਰਨਗੇ? ਇੱਕ ਪਰਿਵਾਰ ਨੂੰ ਬੱਤੀ ਤੋਂ ਵਾਂਝਾ ਕੀਤਾ ਗਿਆ ਈ। ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ, ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਐਸਡੀਓ ਸਾਹਿਬ ਇੱਥੋਂ ਦਫ਼ਤਰੋਂ।
ਇਸ ਭਖੇ ਵਿਵਾਦ ਤੇ ਐਸਡੀਓ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਘਰਾ ਵਾਲੀ ਕੋਈ ਗੱਲ ਨਹੀਂ, ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ, ਪਹਿਲਾਂ ਗੱਲ ਕਰਨੀ ਬਣਦੀ ਹੈ ਇਹਨਾਂ ਦੀ। ਆਏ ਨਹੀਂ, ਇਹਨਾਂ ਨੂੰ ਬਣ- ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ। ਉਹ ਇਹਨਾਂ ਨੂੰ ਲੱਗਦਾ ਚਿੱਪ ਵਾਲੇ ਮੀਟਰ ਦਾ ਇਸ਼ੂ ਹੈ। ਇਹ ਡਿਫਾਲਟੀ ਮੋੜ ਦਾ ਮੀਟਰ ਲਾਇਆ ਦਾ, ਬਿਜਲੀ ਚੋਰੀ ਕਰਨ ਡਿਆ, ਤਾਰ ਲਾਈ ਹੈ, ਸ਼ਿਕਾਇਤ ਹੋਈ ਇਹਨਾਂ ਦੀ। ਪੁੱਛਿਆ ਨਹੀਂ ਗਿੱਛਿਆ ਨਹੀਂ, ਬਿਨਾਂ ਬੋਲ ਤੋਂ ਆ ਕੇ ਨਾਰੇ ਲਾਉਣ ਡਿਆ। ਅਸੀਂ ਤੇ ਇਹਨਾਂ ਨੂੰ ਕੁਛ ਨਹੀਂ ਕਿਹਾ, ਅਸੀਂ ਦੱਸ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਡਿਆ। ਕੋਈ ਗੱਲ ਵਾਲਾ ਕੀਤੀ ਨਹੀਂ, ਸਿੱਧੇ ਆ ਕੇ ਮਿਸਬਿਹੇਵ ਕਰਨ ਡਿਆ, ਗਾਲਾਂ ਕੱਢਣ ਡਿਆ। ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਗਿਆ, ਉਹ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ, ਚੋਰੀ ਕਰਾਓ ਸਾਨੂੰ ਸਿੱਧੀ, ਨਹੀਂ ਤੇ ਅਸੀਂ ਨਹੀਂ ਜਾਣ ਦੇਣਾ। ਹੋਰ ਕੁਛ ਨਹੀਂ ਕਹਿੰਦੇ। ਉੱਦਾਂ ਨਹੀਂ ਅਸੀਂ ਜਥੇਬੰਦੀ ਦਾ ਕੰਮ ਕਰਨਾ, ਪਰ ਬੱਤੀ ਅਸੀਂ ਡਾਇਰੈਕਟ ਚਲਾਉਣੀ ਹੈ, ਉਹ ਵੀ ਨਜਾਇਜ਼। ਨਹੀਂ ਤੇ ਉਹਨਾਂ ਚਿਰ ਅਸੀਂ ਜਾਣ ਨਹੀਂ ਦੇਣਾ। ਤਾਰ ਲਾ ਕੇ ਆਓ ਸਾਡੀ, ਉਹਨਾਂ ਚਿਰ ਐਸਟੀ ਨਹੀਂ ਬਾਹਰ ਨਿਕਲ ਸਕਦਾ। ਰੂਲ ਕਰਤੇ ਆਪਣੀ ਤਾਰ ਲਾ ਕੇ ਉਹਨੂੰ ਫਾਈਨ ਕਰਨੇ ਆ, ਹੁਣ ਦੇਖਦੇ ਆ ਕੀ ਕਰਨਾ ਅੱਗੇ। ਬਾਕੀ ਅਫਸਰਾਂ ਨੂੰ ਦੱਸਦਾ ਹੈ, ਜੋ ਦਿਸ਼ਾ ਨਿਰਦੇਸ਼ ਜਾਰੀ ਉਸ ਹਿਸਾਬ ਨਾਲ ਕਰਦੇ ਆ ਗੱਲ ਅਸੀਂ। ਅਫਸਰ ਕਹਿੰਦੇ ਵੀ ਉਹ ਆਪੇ ਆ ਜਾਂਦੇ ਅਫਸਰ, ਸਾਰੀ ਉੱਚ ਅਧਿਕਾਰੀ ਨਾਲ ਗੱਲ ਹੋ ਗਈ ਆ, ਆਪੇ ਪੁਲਿਸ ਨਾਲ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਹੋਏਗੀ। ਆਪਾਂ ਕੋਈ ਵਾਲਾ ਇਸ਼ੂ ਨਹੀਂ ਹੈਗਾ ਇਹ 'ਚ। ਇਹ ਮੀਟਰ ਲੱਥਾ ਦਾ ਮੀਟਰ ਨਾ ਬਦਲੀ ਹੋਣਾ, ਉਹ ਨਵਾਂ ਲੱਗਣਾ, ਬੱਤੀ ਬਾਲਣ ਦੇ ਉਹ ਡਾਇਰੈਕਟ ਡਿਫਾਲਟਿੰਗ ਦਾ ਮੀਟਰ ਲਾਇਆ ਦਾ, ਚਿੱਪ ਵਾਲੇ ਮੀਟਰ ਦਾ ਇਸ਼ੂ ਨਹੀਂ ਲੱਗਣੇ, ਚਿੱਪ ਵਾਲੇ ਆ। ਮੰਨ ਲਓ ਕਿਤੇ ਵੀ ਸਾਡੇ ਕੋਲ ਚਿੱਪ ਵਾਲੇ ਮੀਟਰ ਸਾਡੇ ਕੋਲ ਕੋਈ ਆਪਸ਼ਨ ਨਹੀਂ, ਨਾ ਸਾਡੇ ਕੋਲ ਹੋਰ ਮੀਟਰ ਹੈ ਚਿੱਪ ਵਾਲੇ ਤੋਂ ਬਗੈਰ, ਸਾਡੇ ਕੋਲ ਮੀਟਰ ਹੀ ਕੋਈ ਨਹੀਂ ਉਪਲਬਧ। ਅਸੀਂ ਉਹ ਲਾਣਾ, ਚਿੱਪ ਦੇ ਮਿਲਣੇ, ਚਿੱਪ ਦੇ ਲਾਉਣੇ ਆ।
ਜੀ ਹਾਂ, ਬਿਜਲੀ ਵਿਭਾਗ ਦਾ ਕਹਿਣਾ ਹੈ ਕਿ ਕਿਸਾਨ ਵੱਲੋਂ ਨਜਾਇਜ਼ ਬਿਜਲੀ ਦੀ ਚੋਰੀ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਇਹ ਐਕਸ਼ਨ ਵਿਭਾਗ ਵੱਲੋਂ ਲਿਆ ਗਿਆ। ਦੂਜੇ ਪਾਸੇ ਕਿਸਾਨ ਵੀ ਅੜੇ ਹੋਏ ਨੇ ਕਿ ਕਿਸੇ ਵੀ ਕੀਮਤ ਤੇ ਇਹ ਧੱਕੇਸ਼ਾਹੀ ਨਹੀਂ ਚੱਲਣ ਦੇਣਗੇ, ਜਿਸ ਕਰਕੇ ਲਗਾਤਾਰ ਹੁਣ ਇਹ ਵਿਵਾਦ ਭਖਦਾ ਜਾ ਰਿਹਾ ਹੈ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।